ਸੈਂਟਰ ਦੀ ਸਰਕਾਰ ਹਾਏ ਹਾਏ ਕਿਸਾਨਾਂ ਤੇ ਧੱਕੇਸ਼ਾਹੀਆਂ ਕਰਨ ਵਾਲੀ ਮੋਦੀ ਸਰਕਾਰ ਮੁਰਦਾਬਾਦ ਕਿਸਾਨਾਂ ਨੂੰ ਲੁੱਟਣ ਵਾਲੇ ਕਾਰਪੋਰੇਟ ਘਰਾਣਿਆਂ ਦਾ ਮੋਦੀ ਯਾਰ ਮੁਰਦਾਬਾਦ ਇਹ ਸਰਕਾਰਾਂ ਕਰਦੀਆਂ ਕੀ ਹੇਰਾ ਫੇਰੀ ਚੱਕ ਦਿਆਂਗੇ
ਤੌਣ ਤੇ ਗੋਡਾ ਰੱਖ ਦਿਆਂਗੇ।
ਹਾਂਜੀ ਸ਼ਮਸ਼ੇਰ ਸਿੰਘ ਜੀ
ਪ੍ਰਧਾਨ ਜੀ ਅੱਜ ਕ- ਪ- ਮੋਦੀ ਦਾ ਪੁਤਲਾ ਫੂਕਣ ਦੀ ਕਿਉਂ ਲੋੜ ਪੈ ਗਈ?
ਵੇਖੋ ਜੀ
ਜਾਣਦੇ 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 ਜਾਣਦੇ।
ਇਹ ਕਾ ਪੁਤਲਾ ਕਿਉਂ ਫੂਕਣਾ ਪਿਆ? ਇਹ ਸਰਕਾਰਾਂ ਦਾ ਅੱਜ ਤੋਂ ਦੇਸ਼ ਆਜ਼ਾਦ ਹੋਣ ਨੂੰ ਚੁਹੱ- ਜਿਹੜੇ ਆ ਉਹ ਅ- 78 ਸਾਲ ਹੋ ਗਏ ਆ। 70 78 ਸਾਲ ਦੇ ਵਿੱਚ ਜੋ ਕਿਸਾਨਾਂ ਦੀ ਦੁਰਦਸ਼ਾ ਹੋਈ ਆ 10 ਲੱਖ ਤੋਂ ਵੱਧ ਕਿਸਾਨ ਜਿਹੜੇ ਆ ਖੁਦਕੁਸ਼ੀਆਂ ਕਰ ਗਏ ਆ, ਜਿਹਦਾ ਕਾਰਨ ਇਹ ਸੈਂਟਰ ਦੀਆਂ ਸਰਕਾਰਾਂ ਦਾ ਕਿਸਾਨਾਂ ਨੂੰ ਭਾਅ ਨਾ ਦੇਣਾ, ਕਿਸਾਨਾਂ ਸਿਰ ਕਰਜ਼ੇ ਚੜ੍ਹਨ ਦਾ ਕਾਰਨ ਇਹਨਾਂ ਦੀਆਂ ਗਲਤ ਨੀਤੀਆਂ ਕਰਕੇ, ਉਹਦਾ ਕਰਕੇ ਸਾਰਾ ਹੀ ਕਿਸਾਨ ਅੱਜ ਜਿਹੜਾ ਵਾ ਖੁਦਕਸ਼ੀਆਂ ਦੇ ਰਾਹ ਪੈ ਰਿਹਾ। ਤੇ ਜਿਹੜੇ ਮੋਰਚੇ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਲੱਗੇ ਆ, ਅੱਜ ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠਿਆਂ 45 ਦਿਨ ਤੋਂ ਉੱਪਰ ਹੋ ਗਏ ਆ, ਜਿਹਦੀ ਸਾਰ ਲੈਣ ਵਾਸਤੇ ਸੈਂਟਰ ਦੀ ਮੋਦੀ ਸਰਕਾਰ ਚੁੱਪ ਕਰਕੇ ਬੈਠੀ ਆ, ਜੋ ਕਿਸਾਨਾਂ ਨੂੰ ਮਾਰਨ ਤੇ ਤੁੱਲੀ ਹੋਈ ਆ, ਇਹਦੀਆਂ ਉਹ ਰਿਜ਼ਲਟ ਵਾ। ਉਹਦੇ ਸਬੰਧ ਚ ਜਿਹੜੇ ਅੱਜ ਮੋਦੀ ਸਰਕਾਰ ਦੇ ਸਾਰੇ ਭਾਰਤ ਜਿਹੜੇ ਪੁਤਲੇ ਫੂਕੇ ਜਾਣੇ ਆ, ਪੰਜਾਬ ਦੇ ਵਿੱਚ ਵੀ ਪੁਤਲੇ ਫੂਕੇ ਜਾਣੇ ਆ ਤੇ ਸਾਰਾ ਭਾਰਤ ਚ, ਸਮੁੱਚੇ ਭਾਰਤ 'ਚ ਅੱਜ ਪੁਤਲਾ ਫੂਕੋ ਜਿਹੜਾ ਵਾ ਪ੍ਰੋਗਰਾਮ ਰੱਖਿਆ, ਉਹਦੇ ਵਿੱਚ ਅਸੀਂ ਪਿੰਡ ਬੁੱਟਰ ਖੁਰਦ 'ਚ ਜਿਹੜਾ ਵਾ ਪੁਤਲਾ ਫੂਕਣਾ ਵਾ ਤੇ ਅੰਮ੍ਰਿਤਸਰ ਗੋਲਡਨ ਗੇਟ ਤੇ ਸਾਡੇ ਸਾਥੀ ਫੂਕ ਕੇ ਆ ਗਏ ਆ ਤੇ ਪਿੰਡਾਂ 'ਚ ਇਕੱਲੇ ਇਕੱਲੇ ਪਿੰਡ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਗਿਆ, ਉਹਦੇ ਸਬੰਧ 'ਚ ਪੁਤਲਾ ਪੁਤਲਾ ਜਿਹੜਾ ਫੂਕਿਆ ਜਾ ਰਿਹਾ ਵਾ।
ਲਾ ਲਓ ਨਾਰੇ ਬਾਈ।
ਮੋਦੀ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਸੈਂਟਰ ਦੀ ਮੋਦੀ ਸਰਕਾਰ ਹਾਏ ਹਾਏ
ਹਾਏ ਹਾਏ ਹਾਏ।
ਕਿਸਾਨਾਂ ਨੂੰ ਕਾਰਪੋਰੇਟ ਦਲਾਲਾਂ ਕੋਲ ਲਟਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਕਾਰਪੋਰੇਟਾਂ ਦੀ ਦਲਾਲ ਮੋਦੀ ਸਰਕਾਰ ਮੁਰਦਾਬਾਦ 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 ਲਿਆਓ ਡੱਬੀ ਕਿੱਥੇ
ਡੱਬੀ।
ਲਾਈਏ ਅੱਗ ਮੋਦੀ ਨੂੰ
ਲਾਓ ਪ੍ਰਧਾਨ ਜੀ।
ਮੋਦੀ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਕਾਰਪੋਰੇਟਾਂ ਦਾ ਦਲਾਲ ਮੋਦੀ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਸੈਂਟਰ ਦੀ ਭਾਜਪਾ ਸਰਕਾਰ ਹੈ ਹੈ ਇਹ ਸਰਕਾਰਾਂ ਕਰਦੀਆਂ ਕੀ
ਹਾਏ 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 ਹਾਏ। ਹੇਰਾ ਫੇਰੀ 420
ਹੇਰਾ ਫੇਰੀ ਚੱਕ ਦਿਆਂਗੇ
ਕੌਣ ਤੇ ਗੋਡਾ ਰੱਖ ਦਿਆਂਗੇ।
ਮੋਦੀ ਸਰਕਾਰ ਮੁਰਦਾਬਾਦ ਕਿਸਾਨਾਂ ਨੂੰ ਸੜਕਾਂ ਤੇ ਰੋਲਣ ਵਾਲੀ ਸਰਕਾਰ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ। ਮੁਰਦਾਬਾਦ ਮੁਰਦਾਬਾਦ।
ਲਓ ਠੀਕ ਹੈ ਸ਼ਮਸ਼ੇਰ
ਕੋਈ ਨਹੀਂ ਕੋਈ ਨਹੀਂ ਹੋ ਗਿਆ ਹੋ ਗਿਆ। ਵਧੀਆ ਹੋ ਗਿਆ, ਵਧੀਆ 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 ਹੋ ਗਿਆ, ਵਧੀਆ ਹੋ ਗਿਆ। ਮਾਰੋ ਮਾਰੋ, ਮਾਰ ਪੱਗਿਆ ਪੱਗਿਆ ਮਾਰ।
ਛੱਤਰ ਮਾਰੋ ਛੱਤਰ।
ਲੈ।
ਚੱਕੇ ਹੁੰਦੇ ਆ।
ਮਾਰੇਗਾ ਤੇ ਤਾਂ ਹੀ ਆਗੇ
ਉਹਨੂੰ ਬੜਾ ਫੋਲ ਤੋਂ ਬੜਾ ਕਰ ਦੇ।
ਐਨੂੰ ਕਰਦੇ। ਅੱਗ ਸੇਕ ਲੋ ਮੋਦੀ ਦੀ। ਸੇਕੋ ਸੇਕੋ ਅੱਗ ਮੋਦੀ ਦੀ।
ਨਹੀਂ, ਮੋਦੀ ਦਾ ਹੁਣ ਅੰਤ ਹੀ ਆ, ਅੰਤ ਆਇਆ ਹੀ ਆ, ਅੰਤ ਆਇਆ ਹੀ ਆ।
ਹਾਂ।
ਜਿਹੜੇ ਹਾਲਾਤ ਬਣਦੇ ਜਾਂਦੇ ਆ, ਇਹ ਦੇਸ਼ ਨੂੰ ਇਕੱਠਾ ਕਰਕੇ ਜਾਊਗਾ ਕਿਸਾਨਾਂ ਨੂੰ।
ਭਾਊ ਕੱਲ ਕਿੱਦਾਂ ਦੁਨੀਆ ਉੱਥੇ ਪਤਾ ਨਹੀਂ ਲੱਗਦਾ।
ਉਹ ਇਹਨੂੰ ਫੋਟੋ ਲੈਣ ਦਿਓ ਮੋਦੀ ਦੀ।
ਅੱਜ ਵੇਖੋ ਅੱਜ ਬਹੁਤ ਜ਼ਿਆਦਾ ਅੱਜ ਉੱਥੇ ਅੰਮ੍ਰਿਤਸਰ ਬੜਾ ਜ਼ੋਰ ਹੈ।